ਪਿਛਲੇ ਚਾਰ ਪੰਜ ਦਿਨ ਤੋਂ ਲਗਾਤਾਰ ਪਾਵਨ ਪਵਿੱਤਰ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਦਰਬਾਰ ਸਾਹਿਬ ਵਿਖੇ ਜੋ ਈਮੇਲ ਦੁਆਰਾ ਧਮਕੀਆਂ ਦਿੱਤੀਆਂ ਜਾ ਰਹੀਆਂ ਸਨ, ਹਰ ਇੱਕ ਇਸ ਧਮਕੀਆਂ ਤੇ ਇਸ ਮੇਲ ਤੋਂ ਈਮੇਲ ਜਿਹੜੀਆਂ ਆ ਰਹੀਆਂ ਸੀ ਚਿੰਤਤ ਸੀ, ਕਿਉਂਕਿ ਉੱਥੇ ਲੱਖਾਂ ਦਾ ਇਕੱਠ ਹੁੰਦਾ ਹੈ ਔਰ ਜਿਸ ਤਰੀਕੇ ਦੇ ਨਾਲ ਲਗਾਤਾਰ ਮੇਲ ਆ ਰਹੀਆਂ ਸਨ, ਇਹ ਬਹੁਤ ਜ਼ਿਆਦਾ ਚਿੰਤਾ ਦਾ ਵਿਸ਼ਾ ਸੀ। ਅੱਜ ਜੋ ਦੋ ਕਲਪਰੇਟ ਜਿਹੜੇ ਕਿ ਲਗਾਤਾਰ ਤਾਮਿਲਨਾਡੂ ਤੋਂ ਇਹ ਈਮੇਲ ਭੇਜ ਰਹੇ ਸਨ, ਉਹਨਾਂ ਨੂੰ ਪੰਜਾਬ ਪੁਲਿਸ ਨੇ ਅਰੈਸਟ ਕੀਤਾ, ਇੱਕ ਸੰਜੀਵ ਕੁਮਾਰ ਦੁਬੇ। ਸੋ ਮੈਂ ਜਿੱਥੇ ਪੰਜਾਬ ਪੁਲਿਸ ਦੀ ਜਿਹੜੀ ਉਹਨਾਂ ਨੇ ਮੁਸਤੈਦੀ ਦਿਖਾਈ ਹੈ ਉਸ ਦਾ ਧੰਨਵਾਦ ਕਰਦਾ, ਪਰ ਦੂਸਰੇ ਪਾਸੇ ਇਸ ਦੀ ਤਹਿ ਤੱਕ ਜਾਣਾ ਬਹੁਤ ਜ਼ਰੂਰੀ ਆ ਕਿ ਐਸੇ ਕਿਹੜੇ ਇਹ ਨਵੇਂ ਅਬਦਾਲੀ ਪੈਦਾ ਹੋ ਗਏ ਜਿਨ੍ਹਾਂ ਨੇ ਉਸ ਪਾਵਨ ਪਵਿੱਤਰ ਸਥਾਨ ਮਾਨਵਤਾ ਦੇ ਕੇਂਦਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਇਹੋ ਜਿਹੀਆਂ ਧਮਕੀਆਂ ਜਿਹੜੀਆਂ ਭੇਜੀਆਂ। ਸੋ Bhagwant Mann ਦੀ ਸਰਕਾਰ ਨੂੰ ਮੈਂ ਇਹ ਚਾਹਾਂਗਾ ਕਿ ਉਹ ਇਹ ਕਹਿ ਕੇ ਨਾ ਇਹਨਾਂ ਨੂੰ ਛੱਡ ਦੇਣ ਕਿ ਇਹਨਾਂ ਦਾ ਦਿਮਾਗੀ ਸੰਤੁਲਨ ਠੀਕ ਨਹੀਂ ਸੀ, ਇਸ ਕਰਕੇ ਇਹਨਾਂ ਨੇ ਇਹ ਮੇਲ ਭੇਜ ਦਿੱਤੀ ਆ। ਇਸ ਦੋਨਾਂ ਬੰਦਿਆਂ ਨੂੰ ਜਿਨ੍ਹਾਂ ਨੂੰ ਅਰੈਸਟ ਕੀਤਾ, ਇਹਨਾਂ ਦੀ ਬਿਲਕੁਲ ਤਹਿ ਤੱਕ ਜਾਇਆ ਜਾਏ ਕਿ ਇਹਨਾਂ ਦੇ ਪਿੱਛੇ ਕੀ ਮਨਸ਼ਾ ਸੀ, ਕਿਹੜੇ ਇਹਨਾਂ ਦੇ ਪ੍ਰਮੋਟਰ ਸਨ ਔਰ ਕਿਹੜੇ ਇਸ ਸਮਾਜ ਦੇ ਵਿੱਚ ਵੰਡੀਆਂ ਪਾਉਣਾ ਚਾਹੁੰਦੇ ਸਨ। ਇਹ ਖਤਰਨਾਕ ਜੋ ਕਾਰਾ ਕੀਤਾ ਗਿਆ, ਇਸ ਦੀ ਤਹਿ ਤੱਕ ਜਾਣਾ ਬਹੁਤ ਜ਼ਰੂਰੀ ਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਪੰਜਾਬ ਦੀ ਸਰਕਾਰ, Aam Aadmi Party ਦੀ ਸਰਕਾਰ, Bhagwant Mann ਦੀ ਸਰਕਾਰ ਨੂੰ ਇਹ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਇਸ ਦੀ ਹਰ ਪੱਖੋਂ ਤਹਿਕੀਕਾਤ ਕੀਤੀ ਜਾਏ ਤਾਂ ਕਿ ਇਹ ਪਤਾ ਚੱਲ ਸਕੇ ਕਿ ਇਸ ਇੰਨੀ ਵੱਡੀ ਹਰਕਤ ਜਿਹੜੀ ਆ ਕੀਤੀ ਗਈ ਆ, ਇਸ ਦੇ ਪਿੱਛੇ ਕੀ ਮਨਸ਼ਾ ਸੀ ਔਰ ਕੌਣ ਤਾਕਤਾਂ ਜਿਹੜੀਆਂ ਇਸ ਦੇ ਪਿੱਛੇ ਇਹ ਸਾਰਾ ਕੁਝ ਕਰਾਇਆ। ਇਸ ਦੀ ਤਹਿਕੀਕਾਤ ਕਰਨੀ ਬੜੀ ਜ਼ਰੂਰੀ ਆ। ਸੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਸੀਂ ਮੈਂ ਸਮਝਦਾ ਕਿ ਸੰਗਤਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਉਸ ਪਾਵਨ ਸਥਾਨ ਜਿੱਥੇ ਮਾਨਵਤਾ ਦੀ ਗੱਲ ਹੁੰਦੀ ਆ, ਸਾਰੇ ਧਰਮਾਂ ਦੇ ਲੋਕ ਉੱਥੇ ਆ ਕੇ ਨਤਮਸਤਕ ਹੁੰਦੇ ਆ, ਉਸ ਸਥਾਨ ਦੇ ਬਾਰੇ ਇਸ ਤਰੀਕੇ ਦੀ ਕੋਈ ਹਰਕਤ ਕਰਨਾ ਇਹ ਘੋਰ ਜਿਹੜੀ ਇਸ ਦੀ ਨਿੰਦਿਆ ਕਰਦੇ ਹਾਂ।